ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਵੀਰ ਦੋਸਾਂਝ ਤੇ ਤੁਸੀਂ ਦੇਖ ਰਹੇ ਹੋ DD Punjabi Family, ਕਿਸਾਨਾਂ ਦਾ ਚੈਨਲ। ਤੋ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਕਸਬਾ ਹਰਿਆਣਾ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਖਬਰ ਲੈ ਕੇ ਕਿ ਕਸਬਾ ਹਰਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਦੀ ਢੱਕੀ ਰੋਡ ਦੇ ਉੱਤੇ ਪੈਂਦੀ ਗਊਸ਼ਾਲਾ ਦਾ ਸ਼ੈੱਡ ਜਿਹੜਾ ਢਿੱਠਣ ਦੇ ਨਾਲ ਲੈਂਟਰ ਦੇ ਥੱਲੇ 40 ਗਊਆਂ ਜਿਹੜੀਆਂ ਨੇ ਉਹ ਵਿੱਚ ਗ੍ਰਿਫਤ ਆ ਗਈਆਂ ਔਰ ਇਹਨਾਂ 40 ਗਊਆਂ ਵਿੱਚੋਂ ਕੁਝ ਕੁ ਗਊਆਂ ਜਿਹੜੀਆਂ ਨੇ ਉਹ ਬਚਾ ਸਕੇ ਨੇ JCB ਲਾ ਕੇ ਇਲਾਕੇ ਦੇ ਲੋਕ। ਤੋ ਬਹੁਤ ਹੀ ਅਣਗਹਿਲੀ ਦੇ ਕਾਰਨ ਇਹ ਜਿਹੜਾ ਵਾਕਿਆ ਹੋਇਆ ਹੈ, ਕਿਉਂਕਿ ਕੱਚੀਆਂ ਕੰਧਾਂ ਦੇ ਉੱਤੇ ਲੈਂਟਰ ਪਾ ਦੇਣਾ, ਉਹਦੇ ਤੇ ਲੈਂਟਰ ਪਾ ਕੇ ਉਹਦੇ 'ਚ ਗਊਆਂ ਬੰਨ੍ਹ ਦੇਣੀਆਂ ਤੇ ਉਹ ਬੇਜ਼ੁਬਾਨ ਜਿਹੜੇ ਨੇ ਜਾਨਵਰ ਜਿਹੜੇ ਨੇ ਅੱਜ ਇਸ ਲੈਂਟਰ ਦੇ ਥੱਲੇ ਡਿੱਗ ਗਏ ਨੇ ਔਰ ਬਹੁਤ ਸਾਰਾ ਜਿਹੜਾ ਨੁਕਸਾਨ ਹੋਇਆ।
40।
40।
40 ਗਊਆਂ ਇਸ ਲੈਂਟਰ ਦੇ ਥੱਲੇ ਆ ਗਈਆਂ, ਜੋ ਕਿ ਇਸ ਮੈਨੇਜਮੈਂਟ ਕਮੇਟੀ ਜਿਹੜੀ ਵੀ ਹੈਗੀ ਇੱਥੇ ਦੀ ਕਮੇਟੀ, ਉਹਦੀ ਅਣਗਹਿਲੀ ਕਾਰਨ ਵੀ ਕੱਚੀ ਕੰਧ ਦੇ ਉੱਤੇ ਵੱਡਾ ਸਾਰਾ ਲੈਂਟਰ ਪਾ ਦੇਣਾ, ਉਹਦੇ ਤੇ ਬਹੁਤ ਸਾਰਾ ਭਾਰ ਪਾ ਕੇ ਜਿਹੜਾ ਉਹਨਾਂ ਨੇ ਲੈਂਟਰ ਪਾਇਆ ਸੀ, ਜਿਹੜਾ ਕਿ ਬਾਹਰਲੇ ਪਾਸਿਓਂ ਪਾਣੀ ਪੈਣ ਦੇ ਨਾਲ ਡਿੱਗ ਗਿਆ ਤੇ ਘੱਟੋ ਘੱਟ 40 ਗਊਆਂ ਦੀ ਮੌਤ ਹੋ ਗਈ। ਔਰ ਇਹ ਬੇਜ਼ੁਬਾਨ ਜਿਹੜੇ ਨੇ, ਇਹਨਾਂ ਵਾਸਤੇ ਜਿਹੜੀਆਂ ਸੰਸਥਾਵਾਂ ਨੇ ਉਹ ਚੀਜ਼ਾਂ ਤਾਂ ਬਣਾਉਂਦੀਆਂ ਨੇ, ਪਰ ਉਹ ਇਹ ਸੋਚਦੇ ਨੇ ਕੋਈ ਨਹੀਂ, ਪਸ਼ੂ ਡੰਗਰ ਹੀ ਨੇ, ਕੋਈ ਨਹੀਂ, ਜਿੱਦਾਂ ਦਾ ਮਰਜ਼ੀ ਲੈਂਟਰ ਪਾ ਦਿਓ, ਜਿੱਦਾਂ ਦਾ ਮਰਜ਼ੀ ਸ਼ੈੱਡ ਬਣਾ ਦਿਓ, ਕੋਈ ਚੱਕਰ ਨਹੀਂ, ਇਹਨਾਂ ਨੂੰ ਸਿਰਫ ਛੱਤ ਦੇਣੀ ਹੈ। ਉੱਦਾਂ ਇਹਨਾਂ ਦੇ ਉੱਤੇ ਪੈਸੇ ਬਥੇਰੇ ਲੋਕ ਖਰਚਦੇ, ਕੋਈ ਚਾਰਾ ਦੇ ਕੇ ਜਾਂਦਾ ਹੈ, ਕੋਈ ਤੂੜੀ ਦੇ ਕੇ ਜਾਂਦਾ ਹੈ, ਔਰ ਕਈ ਪੰਡਤ ਲੋਕ ਜਿਹੜੇ ਨੇ ਇਹਨਾਂ ਨੂੰ ਕਹਿੰਦੇ ਨੇ ਚਾਰਾ ਪਾਓ, ਆਹ ਪਾਓ। ਪਰ ਅੱਜ ਜਿਹੜੀਆਂ 40 ਗਊਆਂ ਜਿਹੜੀਆਂ ਨੇ ਹਰਿਆਣਾ ਕਸਬਾ ਦੇ ਢੱਕੀ ਰੋਡ ਦੇ ਉੱਤੇ ਪੈਂਦੇ ਗਊਸ਼ਾਲਾ ਦੇ ਵਿੱਚ ਜਿਹੜੀਆਂ ਇਹ ਹੋ ਗਈਆਂ ਨੇ, ਉਹਨਾਂ 'ਚ ਕੁਝ ਨੂੰ ਬਚਾ ਲਿਆ ਗਿਆ JCB ਦੇ ਨਾਲ। ਔਰ ਇੱਥੇ ਮੌਕੇ ਤੇ ਕੋਈ ਪ੍ਰਧਾਨ ਨਹੀਂ ਨਜ਼ਰ ਆਇਆ, ਨਾ ਕੋਈ ਪਤਾ ਨਹੀਂ ਕੋਈ ਸੰਸਥਾ ਦਾ ਕੋਈ ਬੰਦਾ ਮੂਹਰੇ ਆ ਹੀ ਨਹੀਂ ਰਿਹਾ, ਕਹਿੰਦਾ ਮੈਂ ਹੈ ਹੀ ਨਹੀਂ ਹੈਗਾ ਇਸ ਸੰਸਥਾ ਦੇ ਨਾਲ। ਤੋ ਇਹ ਸੰਸਥਾ ਪਤਾ ਨਹੀਂ ਕਿਸ ਤਰ੍ਹਾਂ ਚੱਲ ਰਹੀ ਸੀ। ਇਹ ਦੇਖੋ ਕਿੱਦਾਂ ਗਾਈਆਂ ਤੜਫ ਰਹੀਆਂ ਨੇ ਔਰ ਇਹ ਸੰਸਥਾ ਕਿਸ ਤਰ੍ਹਾਂ ਚੱਲਦੀ ਸੀ, ਕਿਸ ਤਰ੍ਹਾਂ ਇਹਨਾਂ ਲੈਂਟਰ ਪਾਇਆ ਸੀ। ਲੈਂਟਰ ਚੂਰਾ ਫੂਰਾ ਹੋ ਗਿਆ, 10 ਫੁੱਟ ਤੋਂ ਥੱਲੇ ਡਿੱਗ ਕੇ ਹੀ ਲੈਂਟਰ ਚੂਰਾ ਫੂਰਾ ਹੋ ਜਾਂਦਾ ਹੈ। ਔਰ ਦੇਖੋ ਕਿਹੋ ਜਿਹਾ ਮਟੀਰੀਅਲ ਲਾਇਆ ਹੋਊਗਾ ਕਿ ਔਰ ਇਹ ਕੱਚੀ ਕੰਧਾਂ ਦੇ ਉੱਤੇ ਜਿਹੜਾ ਇਹ ਲੈਂਟਰ ਪਾ ਦਿੱਤਾ ਗਿਆ, ਜਿਹੜਾ ਕਿ ਕੰਧ ਬਹਿਣ ਦੇ ਨਾਲ ਥੱਲੇ ਡਿੱਗ ਗਿਆ ਔਰ ਥੱਲੇ 40 ਗਊਆਂ, ਮਾਸੂਮ ਗਊਆਂ ਜਿਹੜੀਆਂ, ਉਹਨਾਂ ਦੀ ਜਿਹੜੀ ਹੈ ਡੈਥ ਹੋ ਗਈ ਹੈ। ਔਰ ਇਲਾਕੇ ਦਾ ਕੋਈ ਵੀ ਪਤਵੰਤਾ ਇਹਨੂੰ ਲੈਣ ਨੂੰ ਤਿਆਰ ਨਹੀਂ ਕਿ ਮੈਂ ਇਸ ਸੰਸਥਾ ਦੇ ਨਾਲ ਜੁੜਿਆ ਹਾਂ। ਵੈਸੇ ਗੱਡੀਆਂ ਲੋਕ ਬਹੁਤ ਖੜ੍ਹੀਆਂ ਕਰਦੇ ਨੇ ਉੱਥੇ ਦੇ ਜਿਹੜੇ ਬੰਦੇ ਨੇ, ਉਹ 50-50 ਰੁਪਈਏ, 100-100 ਰੁਪਈਏ ਗੱਡੀ ਖੜ੍ਹੀ ਕਰਨ ਦਾ, 2000 ਰੁਪਈਆ ਮਹੀਨੇ ਦਾ ਗੱਡੀ ਖੜ੍ਹੀ ਕਰਨ ਦਾ ਲੈਂਦੇ ਨੇ, ਪਰ ਇਹਦਾ ਕੋਈ ਵੀ ਵਾਲੀ ਵਾਰਸ ਨਹੀਂ ਹੋ ਸਕਿਆ। ਇਹ ਬੇਜ਼ੁਬਾਨ ਗਊਆਂ ਜਿਹੜੀਆਂ ਨੇ ਅੱਜ ਜਿਹੜੀਆਂ ਨੇ ਇਹ ਜਿਹੜੀਆਂ ਨੇ ਮੌਤ ਦੇ ਘਾਟ ਉਤਰ ਗਈਆਂ ਨੇ। ਔਰ ਲੋਕਾਂ ਦਾ ਕਹਿਣਾ ਹੈ ਕਿ ਸ਼ਾਇਦ ਕੋਈ ਇਸ ਸ਼ਹਿਰ ਦੇ ਉੱਤੇ ਕੋਈ ਇੱਦਾਂ ਦੀ ਭਾਰੀ ਆ ਰਹੀ ਸੀ ਜਿਹਨੂੰ ਆ ਗਊਆਂ ਨੇ ਆਪਣੇ ਸਿਰ ਤੇ ਲੈ ਲਿਆ। ਤੋ ਇਹ ਦੇਖੋ ਕਿਸ ਤਰ੍ਹਾਂ ਗਊਆਂ ਦੀ ਜਿਹੜੀ ਆ ਉਹ ਮ੍ਰਿਤੂ ਹੋ ਗਈ ਹੈ ਉੱਪਰ ਲੈਂਟਰ ਡਿੱਗ ਕੇ, ਔਰ ਲੈਂਟਰ ਚੂਰਾ ਚੂਰਾ ਹੋ ਗਿਆ। ਇਸ ਤਰ੍ਹਾਂ ਜਿਸ ਤਰ੍ਹਾਂ ਖੱਖੜੀਆਂ ਹੁੰਦੀਆਂ ਨੇ, ਤੁਸੀਂ ਕੋਈ ਖੀਰਾ ਥੱਲੇ ਚੱਕ ਕੇ ਸਿੱਟ ਦਿਓ, ਖਰਬੂਜਾ ਚੱਕ ਕੇ ਸਿੱਟ ਦਿਓ, ਇਸ ਤਰ੍ਹਾਂ ਲੈਂਟਰ ਖੱਖੜੀਆਂ ਖੱਖੜੀਆਂ ਹੋ ਗਈਆਂ। ਐਨੇ ਮਾੜੇ ਤਰੀਕੇ ਦਾ ਲੈਂਟਰ ਪਿਆ ਹੋਇਆ ਸੀਗਾ ਔਰ ਇਹ ਮਾੜੀਆਂ ਕੰਧਾਂ ਦੇ ਉੱਤੇ ਜਿਹੜਾ ਇਹ ਲਾਇਆ ਗਿਆ। ਤੋ ਇਹ ਵੀ ਇੱਕ ਬਹੁਤ ਵੱਡੀ ਸਰਕਾਰ ਦੇ ਵਾਸਤੇ ਵੀ ਇੱਕ ਚੁਣੌਤੀ ਹੈ ਕਿ ਜਿਹੜੀਆਂ ਗਊਸ਼ਾਲਾ ਹੁੰਦੀਆਂ ਨੇ ਔਰ ਜਿਹੜੀਆਂ ਇਹ ਇੱਦਾਂ ਦੀਆਂ ਸੰਸਥਾਵਾਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਵੀ ਥੋੜ੍ਹਾ ਬਹੁਤਾ ਸ਼ਿਕੰਜਾ ਜ਼ਰੂਰ ਕੱਸਿਆ ਜਾਵੇ ਤਾਂ ਕਿ ਬੇਜ਼ੁਬਾਨ ਜਿਹੜੇ ਜਾਨਵਰ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਆਓ ਦੇਖਦੇ ਹਾਂ ਇਸ ਢਿੱਠੀ ਹੋਈ ਬਿਲਡਿੰਗ ਦੀਆਂ ਝਲਕੀਆਂ।